ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਗੁਰਦੁਆਰਾ ਸ਼੍ਰੀ ਧਮਧਾਨ ਸਾਹਿਬ ਦੇ ਪੰਡਾਲ ਦੇ ਵਿੱਚ ਖੜ੍ਹੇ ਆ। ਗੁਰਦੁਆਰਾ ਸ਼੍ਰੀ ਧਮਧਾਨ ਸਾਹਿਬ ਵਿਖੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰਾਜ ਪੱਧਰੀ ਸਮਾਗਮਾਂ ਦੀਆਂ ਤਿਆਰੀਆਂ ਕਰਵਾਈਆਂ ਜਾ ਰਹੀਆਂ ਹਨ। ਵੱਡੇ ਪੱਧਰ ਤੇ ਇੱਥੇ ਪੰਡਾਲ ਤਿਆਰ ਕੀਤੇ ਜਾ ਰਹੇ ਹੈ। ਅਠਾਈ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਇੱਥੇ ਤਿੰਨ ਦਿਨਾਂ ਧਾਰਮਿਕ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵੱਡੇ ਪੱਧਰ ਤੇ ਸੰਗਤਾਂ ਦੇ ਆਉਣ ਵਾਸਤੇ ਇੱਥੇ ਪ੍ਰਬੰਧ ਕੀਤੇ ਜਾ ਰਹੇ ਆ। ਇਸ ਸੰਬੰਧੀ ਵੇਰਵੇ ਦੇ ਨਾਲ ਜਾਣਕਾਰੀ ਹੈ ਜਿਹੜੀ ਇੱਥੋਂ ਦੇ ਸਿੰਘ ਸਾਹਿਬਾਨਾਂ ਤੋਂ ਹਾਸਲ ਕਰਦੇ ਹਾਂ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਧਾਨ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ, ਉਹਨਾਂ ਦੇ ਨਾਲ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜੋ ਕਿ ਇਸ ਪਾਵਨ ਪਵਿੱਤਰ ਧਰਤੀ ਤੇ ਮਨਾਈ ਜਾ ਰਹੀ ਹੈ। ਇਸ ਸੰਬੰਧ ਵਿੱਚ ਬਹੁਤ ਵੱਡੀਆਂ ਤਿਆਰੀਆਂ ਚੱਲ ਰਹੀਆਂ ਨੇ। ਤਕਰੀਬਨ ਪੱਚੀ ਤੋਂ ਲੈ ਕੇ ਪੈਂਤੀ ਕਿੱਲਿਆਂ ਦੇ ਵਿੱਚ ਇੱਕ ਵਿਸ਼ਾਲ ਟੈਂਟ ਸਿਟੀ ਬਣੀ ਹੈ, ਜਿਹਦੇ ਅੰਦਰ ਬਹੁਤ ਵੱਡਾ ਇੱਕ ਪੰਡਾਲ ਸਜ ਰਿਹਾ ਹੈ। ਤਿਆਰੀਆਂ ਆਪ ਦੇਖ ਰਹੇ ਹੋ, ਬਹੁਤ ਵੱਡੀਆਂ ਚੱਲ ਰਹੀਆਂ ਨੇ। ਨਾਲ ਜਿਹੜੀਆਂ ਸੰਗਤਾਂ ਨੇ ਇੱਥੇ ਤਿੰਨ ਰੋਜ਼ਾ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ, ਉਹਨਾਂ ਲਈ ਰਾਤਰੀ ਰਹਿਣ ਦੇ ਲਈ ਇੱਕ ਵਿਸ਼ਾਲ ਜਿਹੜਾ ਰਿਹਾਇਸ਼ ਦਾ ਪ੍ਰਬੰਧ ਹੈ ਟੈਂਟ ਰੂਪ ਦੇ ਵਿੱਚ, ਉਹ ਵੀ ਇੱਥੇ ਹੋਇਆ। ਹੋਰ ਸੰਗਤਾਂ ਦੇ ਜਿਹੜੇ ਗੁਰੂ ਕੇ ਲੰਗਰ ਚੱਲਣੇ ਨੇ ਜਾਂ ਕਾਰ ਸੇਵਾਵਾਂ ਜਿਹੜੀਆਂ ਇੱਥੇ ਸੇਵਾਵਾਂ ਕਰ ਰਹੀਆਂ ਨੇ, ਉਹਨਾਂ ਦੇ ਲਈ ਉਹ ਉਹ ਵੀ ਸਾਰਾ ਕੁਝ ਟੈਂਟ ਦੇ ਵਿੱਚ ਹੋਇਆ। ਤੇ ਜਿਹੜੇ ਜਿਹੜੇ ਹੋਰ ਕੈਂਪ ਲੱਗਣ ਜਾ ਰਹੇ ਨੇ, ਜਿਵੇਂ ਲਿਟਰੇਚਰ ਕੈਂਪ ਹੈ, ਮੈਡੀਕਲ ਕੈਂਪ ਹੈ ਜਾਂ ਬੱਚਿਆਂ ਦੇ ਕੈਂਪ ਨੇ, ਉਹਨਾਂ ਦੀਆਂ ਵੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਇੱਥੇ ਉਹ ਚੱਲ ਰਹੀਆਂ ਨੇ, ਜੋ ਕਿ ਕੱਲ੍ਹ ਸ਼ਾਮ ਤੱਕ ਬਿਲਕੁਲ ਮੁਕੰਮਲ ਹੋ ਜਾਣਗੀਆਂ, ਕਿਉਂਕਿ ਅਠਾਈ ਤਰੀਕ ਨੂੰ ਸਵੇਰ ਦਸ ਵਜੇ ਤੋਂ ਇੱਥੇ ਗੁਰਮਤਿ ਸਮਾਗਮਾਂ ਦੀ ਪ੍ਰਾਰੰਭਤਾ ਹੋਣੀ ਹੈ, ਜੋ ਕਿ ਤਿੰਨ ਰੋਜ਼ਾ ਇੱਕ ਵੱਡਾ ਸਮਾਗਮ ਰਹੇਗਾ। ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਚੱਲੇਗਾ। ਉਨੱਤੀ ਤਰੀਕ ਨੂੰ ਵੀ ਇਸੇ ਤਰ੍ਹਾਂ ਸਮਾਗਮ ਹੋਵੇਗਾ ਤੇ ਰਾਤਰੀ ਨੂੰ ਕਵੀ ਦਰਬਾਰ ਹੋਵੇਗਾ। ਤੀਹ ਤਰੀਕ ਨੂੰ ਵੀ ਇਸੇ ਤਰ੍ਹਾਂ ਸਵੇਰ ਨੌ ਵਜੇ ਤੋਂ ਲੈ ਕਰਕੇ ਸ਼ਾਮ ਦੇ ਪੰਜ ਵਜੇ ਤੱਕ ਇੱਕ ਵਿਸ਼ਾਲ ਗੁਰਮਤਿ ਸਮਾਗਮ ਹੋਵੇਗਾ, ਜਿਸ ਦੇ ਅੰਦਰ ਪੰਥ ਪ੍ਰਸਿੱਧ ਸ਼ਖਸੀਅਤਾਂ ਜਿਵੇਂ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਤੋਂ, ਨਾਲ ਇੰਟਰਨੈਸ਼ਨਲ ਕਵੀਸ਼ਰ ਜਥੇ, ਇੰਟਰਨੈਸ਼ਨਲ ਢਾਡੀ ਜਥੇ, ਸਾਡੀ ਕੌਮ ਦੀ ਨਾਮਨਾਜ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ, ਹੋਰ ਬੜੀਆਂ ਨਾਮਵਰ ਸ਼ਖਸੀਅਤਾਂ ਇਸ ਮਹਾਨ ਗੁਰਮਤਿ ਸਮਾਗਮ ਵਿੱਚ ਸੰਗਤ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ ਨੇ, ਜੋ ਗੁਰੂ ਇਤਿਹਾਸ ਦੇ ਨਾਲ ਸਾਨੂੰ ਸਾਰਿਆਂ ਨੂੰ ਨਿਹਾਲ ਕਰਨਗੇ। ਸੋ ਇਹ ਇੱਕ ਵੱਡਾ ਮਹਾਨ ਦਿਨ ਜਿਹੜਾ ਹੈ ਇਸ ਪਾਵਨ ਪਵਿੱਤਰ ਧਰਤੀ ਤੇ ਇਤਿਹਾਸ ਵਿੱਚ ਪਹਿਲੀ ਵਾਰ ਮਨਾਇਆ ਜਾ ਰਿਹਾ।
ਇਹ ਸਿੰਘ ਸਾਹਿਬ, ਇਹ ਰਾਜ ਪੱਧਰੀ ਸਮਾਗਮ ਆ ਜਿਹੜੇ ਇੱਥੇ ਕਰਵਾਏ ਜਾ ਰਹੇ?
ਹਾਂਜੀ, ਇਹ ਹਰਿਆਣਾ ਰਾਜ ਦੇ ਵਿੱਚ ਪਹਿਲੀ ਵਾਰ ਹੀ ਇੱਕ ਵੱਡਾ ਰਾਜ ਪੱਧਰੀ ਸਮਾਗਮ, ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਵੀ ਇੱਕ ਇੰਟਰਨੈਸ਼ਨਲ ਸਮਾਗਮ, ਕਿਉਂਕਿ ਕੇਵਲ ਇੱਕ ਰਾਜ ਹੀ ਨਹੀਂ, ਸਾਨੂੰ ਆਸ ਹੈ ਕਿਉਂਕਿ ਇੱਥੋਂ ਥੋੜ੍ਹੀ ਦੂਰ ਤੇ ਪੰਜਾਬ ਦਾ ਬਾਰਡਰ ਲੱਗਦਾ ਤੇ ਪੰਜਾਬ ਰਾਜ ਦੀਆਂ ਸੰਗਤਾਂ ਨਾਲ ਰਾਜਸਥਾਨ ਰਾਜ ਦੀਆਂ ਸੰਗਤਾਂ, ਦੂਜੇ ਹੋਰ ਜਿਹੜੇ ਰਾਜ ਦਿੱਲੀ ਆਦਿਕ ਤੋਂ ਬਹੁਤ ਸਾਰੀਆਂ ਸੰਗਤਾਂ ਤੇ ਵਿਦੇਸ਼ਾਂ ਤੋਂ ਵੀ ਕੁਝ ਸੰਗਤਾਂ ਇਸ ਸਥਾਨ ਤੇ ਹਾਜ਼ਰੀ ਭਰਨ ਦੇ ਲਈ ਪਹੁੰਚ ਰਹੀਆਂ ਨੇ, ਕਿਉਂਕਿ ਇਸ ਧਰਤੀ ਤੇ ਪਹਿਲੀ ਵਾਰ ਇਤਨਾ ਵੱਡਾ ਮਹਾਨ ਸਮਾਗਮ ਹੋਣ ਜਾ ਰਿਹਾ ਹੈ।
ਜੀ, ਇਹ ਪਹਿਲਾਂ ਨਹੀਂ ਏਡੇ ਵੱਡੇ ਪੱਧਰ ਤੇ ਜਿਹੜੇ ਸਮਾਗਮ ਇੱਥੇ ਕਰਵਾਏ ਗਏ।
ਦੇਖੋ ਜੀ, ਜੇ ਗੱਲ ਕੀਤੀ ਜਾਵੇ, ਜਿਹੜਾ ਸ਼ਤਾਬਦੀ ਹੁੰਦੀ ਹੈ ਸੌ ਸਾਲ ਦੇ ਵਿੱਚ ਇੱਕ ਵਾਰ ਮਨਾਈ ਜਾਂਦੀ ਹੈ, ਤੇ ਇਸ ਤੋਂ ਪਹਿਲਾਂ ਜੇ ਅਸੀਂ ਢਾਈ ਸੌ ਸਾਲਾ ਸ਼ਤਾਬਦੀ ਦੀ ਗੱਲ ਕਰੀਏ ਤੇ ਉੱਨੀ ਸੌ ਪੱਚੀ ਦੇ ਵਿੱਚ ਕੋਈ ਹਾਲਾਤ ਐਸੇ ਨਹੀਂ ਨੇ ਪੰਥ ਦੇ ਵੀ ਆਪਾਂ ਕਹਿ ਸਕੀਏ ਵੀ ਏਡੀ ਵੱਡੀ ਸ਼ਤਾਬਦੀ ਮਨਾਈ ਗਈ।
ਜੀ,
ਅੱਜ ਗੁਰੂ ਦੀ ਕਿਰਪਾ ਸਦਕਾ ਹਰਿਆਣੇ ਦੀ ਇੱਕ ਵੱਖਰੀ ਜਮਾਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਆਪ ਦੇ ਵਿੱਚ ਬੜੀ ਜਮਾਤ ਬਣ ਚੁੱਕੀ ਹੈ ਤੇ ਨਾਲ ਹੋਰ ਗੁਰੂ ਕੀਆਂ ਸਿੱਖ ਸੰਗਤਾਂ, ਸਾਰਾ ਇਲਾਕਾ, ਇੱਦਾਂ ਇੱਕ ਚੰਗਾ ਗੁਰੂ ਦੀ ਕਿਰਪਾ ਨਾਲ ਪ੍ਰਬੰਧ ਬਣ ਗਿਆ। ਤੇ ਹੁਣ ਸਾਨੂੰ ਇਹ ਬੜਾ ਇੱਕ ਮਾਣ ਹੈ ਵੀ ਇਹ ਜਿਹੜਾ ਪ੍ਰੋਗਰਾਮ ਇੱਥੇ ਮਨਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਇਤਿਹਾਸ ਵਿੱਚ ਸਾਨੂੰ ਕਿਤੇ ਵੀ ਨਹੀਂ ਮਿਲਦਾ ਵੀ ਐਡੀ ਵੱਡੀ ਸ਼ਤਾਬਦੀ ਜਿਹੜੀ ਤਿੰਨ ਰੋਜ਼ਾ ਸਮਾਗਮ ਕਰਕੇ ਇੱਥੇ ਇਸ ਧਰਤੀ ਤੇ ਖਾਸ ਕਰਕੇ ਮਨਾਈ ਗਈ ਹੋਵੇ।
ਇਹਦੇ ਵਿੱਚ ਕੋਈ ਖਾਸ ਤੌਰ ਤੇ ਤੁਹਾਡੇ ਵੱਲੋਂ ਸੱਦਾ ਦਿੱਤਾ ਗਿਆ ਨਿਹੰਗ ਸਿੰਘ ਜਥੇਬੰਦੀਆਂ ਨੂੰ ਹੋ ਗਿਆ ਜਾਂ ਹੋਰ ਵੀ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਉਹਨਾਂ ਨੂੰ ਕੋਈ ਤੁਹਾਡੇ ਵੱਲੋਂ ਸਿੱਧੇ ਤੌਰ ਤੇ ਸੱਦਾ ਵੀ ਦਿੱਤਾ ਗਿਆ ਕਿ ਜਾਂ ਫਿਰ ਆਪਣੇ ਆਪ ਮੁਹਾਰੇ ਜਾਣੀ ਇੱਥੇ ਪਹੁੰਚਣਗੇ ਉਹ?
ਨਹੀਂ, ਇਹਦਾ ਜਿਹੜਾ ਸੱਦਾ ਹੈ ਉਹ ਅਸੀਂ ਸਾਰਿਆਂ ਨੂੰ ਦਿੱਤਾ ਹੈ, ਜਿਵੇਂ ਜਿਹੜੀਆਂ ਮੌਜੂਦਾ ਜਥੇਬੰਦੀਆਂ ਸਾਡੇ ਜਥੇਦਾਰ ਨੇ ਜਾਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੇ ਮੁਖੀ ਨੇ, ਸਾਰਿਆਂ ਪਾਸ ਸਾਡਾ ਸੱਦਾ ਪੱਤਰ ਪਹੁੰਚਿਆ ਸੀ, ਉਹਨਾਂ ਨੂੰ ਸੱਦਾ ਵੀ ਦਿੱਤਾ। ਤੇ ਨਾਲ ਨਾਲ ਸੰਗਤ ਰੂਪ ਦੇ ਵਿੱਚ ਵੀ ਸਾਨੂੰ ਬੜੀ ਆਸ ਹੈ, ਕਿਉਂਕਿ ਗੁਰੂ ਕੀ ਨਿਵਾਜੀ ਇਹ ਧਰਤੀ ਜਿੱਥੇ ਐਡਾ ਵੱਡਾ ਮਹਾਨ ਸਮਾਗਮ ਹੋਣ ਜਾ ਰਿਹਾ, ਤੇ ਉਹ ਉੱਥੇ ਵੀ ਸਾਰੇ ਦੇ ਸਾਰੇ ਜਿਹੜੇ ਸਾਡੇ ਪੰਥ ਦੇ ਆਗੂ ਨੇ, ਸੰਸਥਾਵਾਂ ਦੇ ਆਗੂ ਨੇ ਜਾਂ ਹੋਰ ਵੱਡੇ ਕਾਰ ਸੇਵਾ ਵਾਲੇ ਮੁਖੀ ਨੇ, ਉਹ ਸਾਰੇ ਇਸ ਥਾਂ ਸਮਾਗਮ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੇ ਨੇ।
ਸਿੰਘ ਸਾਹਿਬ, ਇੱਕ ਕੁਰੂਕਸ਼ੇਤਰ ਦੇ ਵਿੱਚ ਰਾਜ ਪੱਧਰੀ ਸਮਾਗਮ ਹੋਏ ਆ ਜਿਹੜੇ ਸਰਕਾਰ ਵੱਲੋਂ ਕਰਵਾਏ ਗਏ ਆ, ਜਿਹਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਵੀ ਸ਼ਾਮਲ ਹੋਏ ਸੀਗੇ। ਉੱਥੇ ਕੁਝ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਸ਼ਸਤਰ ਲੈ ਕੇ ਅੰਦਰ ਲੰਘਣ ਦੀ ਜਿਹੜੀ ਮਨਾਹੀ ਕੀਤੀ ਗਈ ਸੀ। ਕੋਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਤੁਹਾਡੇ ਵੀ ਧਿਆਨ ਵਿੱਚ ਆਈਆਂ?
ਦੇਖੋ ਜੀ, ਪਹਿਲੀ ਗੱਲ ਤੇ ਮੈਂ ਕਰਾਂ ਤੇ ਸਾਡੀਆਂ ਇੱਥੇ ਤਿਆਰੀਆਂ ਐਡੇ ਵੱਡੇ ਜੋ ਜ਼ੋਰਾਂ ਤੇ ਚੱਲ ਰਹੀਆਂ ਨੇ ਵੀ ਸਾਨੂੰ ਉਸ ਸਮਾਗਮ ਵਿੱਚ ਜਾਣ ਦਾ ਹੀ ਸਮਾਂ ਨਹੀਂ ਬਣਿਆ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਇੱਥੇ ਜਿੱਡੇ ਵੱਡੇ ਇੰਤਜ਼ਾਮ ਕੀਤੇ ਜਾ ਰਹੇ ਨੇ।
ਜੀ।
ਦੂਜੀ ਗੱਲ, ਅਜੇ ਤੱਕ ਕੋਈ ਐਸੀ ਗੱਲ ਸਾਹਮਣੇ ਨਹੀਂ ਆਈ ਹੈ ਵੀ ਜਿੱਥੇ ਅਸੀਂ ਕਹੀਏ ਵੀ ਕੋਈ ਇੱਦਾਂ ਦਾ, ਕਿਉਂਕਿ ਜੇ ਪ੍ਰਧਾਨ ਮੰਤਰੀ ਵੱਲੋਂ ਜਾਂ ਸਰਕਾਰ ਵੱਲੋਂ ਜਾਂ ਸੰਸਥਾ ਵੱਲੋਂ ਜਿਹੜਾ ਇਹ ਦਿਨ ਮਨਾਇਆ ਗਿਆ ਤੇ ਇਹਦੇ ਵਿੱਚ ਜਿਹੜੀ ਗੁਰਮਤਿ ਮਰਿਆਦਾ ਹੈ ਜਾਂ ਜੋ ਉਹ ਤੇ ਸਭ ਨੂੰ ਪਤਾ ਹੀ ਹੈ ਵੀ ਜੋ ਸਾਡੇ ਪੰਥ ਦੀ ਰਵਾਇਤ ਹੈ, ਖਾਲਸਾ ਸ਼ਸਤਰ ਲੈ ਕੇ ਤੁਰਦਾ, ਤੇ ਇੱਦਾਂ ਨਹੀਂ ਹੋ ਸਕਦਾ ਵੀ ਪਹਿਲ ਦੇ ਆਧਾਰ ਤੇ ਖਾਲਸੇ ਨੂੰ ਸ਼ਸਤਰ ਤੋਂ ਰੋਕਿਆ ਜਾਵੇ।
ਜੀ,
ਜੇ ਕਿਤੇ ਕੋਈ ਰੋਕਿਆ ਗਿਆ ਤੇ ਉਹ ਜ਼ਰੂਰ ਇਹਦੇ ਪਿੱਛੇ ਕੋਈ ਕਿਸੇ ਦੀ ਚਾਲ ਹੋ ਸਕਦੀ, ਉਹਦੇ ਬਾਰੇ ਮੈਂ ਅਜੇ ਕੋਈ ਦਰੁਸਤੀ ਨਹੀਂ ਕਰ ਸਕਦਾ ਕੈਮਰੇ ਦੇ ਸਾਹਮਣੇ।
ਜੀ,
ਪਰ ਜਿਹੜੀਆਂ ਸਾਡੀਆਂ ਖਾਲਸਾਈ ਰਵਾਇਤਾਂ ਨੇ ਉਹਦੇ ਵਿੱਚ ਅੱਜ ਹਰ ਕਿਸੇ ਨੂੰ ਪਤਾ ਹੈ ਵੀ ਖਾਲਸਾ ਸ਼ਸਤਰ ਤੋਂ ਬਿਨਾਂ ਖਾਲਸਾ ਹੈ ਹੀ ਨਹੀਂ। ਤੇ
ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਤਿਆਰੀਆਂ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ, ਉਸ ਹਿਸਾਬ ਦੇ ਨਾਲ ਆ ਜਿਹੜਾ ਸੰਗਤ ਵੀ ਪਹੁੰਚਣੀ ਆ ਬਹੁਤ ਜ਼ਰੂਰੀ ਹੈ, ਕੀ ਅਪੀਲ ਆ ਤੁਹਾਡੇ ਵੱਲੋਂ?
ਹਾਂਜੀ, ਸਾਰੀ ਹੀ ਸੰਗਤ ਨੂੰ, ਖਾਸ ਕਰ ਤੁਸੀਂ ਪੰਜਾਬ ਤੋਂ ਆਏ ਹੋ ਤੇ ਪੰਜਾਬ ਰਾਜ ਦੀ ਸੰਗਤ, ਹਰਿਆਣਾ ਰਾਜ ਦੀ ਸੰਗਤ ਜਾਂ ਜਿੱਥੋਂ ਜਿੱਥੋਂ ਤੱਕ ਵੀ ਤੁਹਾਡੇ ਚੈਨਲ ਦੀ ਆਵਾਜ਼ ਪਹੁੰਚਦੀ ਹੈ, ਅਸੀਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਾਂਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਅਦੁੱਤੀ ਲਸਾਨੀ ਸ਼ਹਾਦਤ ਹੈ, ਇਸ ਸ਼ਹਾਦਤ ਨੂੰ ਆਪਾਂ ਵੱਧ ਚੜ੍ਹ ਕੇ ਪ੍ਰਣਾਮ ਕਰੀਏ, ਕਿਉਂਕਿ ਇਸ ਦੇਸ਼ ਦੀ ਜੇਕਰ ਆਨ ਬਾਨ ਸ਼ਾਨ ਸਲਾਮਤ ਹੈ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਪਰਿਵਾਰ ਸਦਕਾ ਹੈ। ਤੇ ਨਾਲ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਸਨਾਤਨੀ ਮਤ, ਉਹਨਾਂ ਦਾ ਧਰਮ ਬਚਾਉਣ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ। ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇਸ ਦਿਨ ਨੂੰ ਵੱਧ ਚੜ੍ਹ ਕੇ ਮਨਾਓ। ਸੋ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਵੀ ਇਹਨਾਂ ਤਿੰਨ ਰੋਜ਼ਾ ਸਮਾਗਮਾਂ ਦੇ ਵਿੱਚ ਅਠਾਈ ਤਰੀਕ, ਉਨੱਤੀ ਤਰੀਕ ਤੇ ਤੀਹ ਤਰੀਕ ਨਵੰਬਰ ਨੂੰ ਇਸ ਸਥਾਨ ਤੇ ਪਹੁੰਚ ਕਰਕੇ ਆਪ ਇਹਨਾਂ ਗੁਰਮਤਿ ਸਮਾਗਮਾਂ ਦਾ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰੋ।